ਨਗਰ ਕੌਂਸਲ ਮੁੱਲਾਂਪੁਰ ਦੇ ਅਧੀਨ ਪੈਂਦੇ ਸ਼ਹਿਰ ਮੁੱਲਾਂਪੁਰ ਦਾਖਾ, ਜਿੱਥੇ ਕਿ ਕੂੜੇ ਦੇ ਡੰਪ ਨੂੰ ਲੈ ਕੇ ਲਗਾਤਾਰ ਚਰਚਾਵਾਂ ਚੱਲ ਰਹੀਆਂ ਹਨ। ਨਗਰ ਕੌਂਸਲ ਕੋਲੇ ਨਹੀਂ ਹੈ ਕੂੜੇ ਦਾ ਕੋਈ ਵੀ ਆਪਣਾ ਡੰਪ। ਸ਼ਹਿਰ ਵਿੱਚ ਲੱਗੇ ਹਨ ਥਾਂ ਥਾਂ ਤੇ ਕੂੜੇ ਦੇ ਢੇਰ, ਨਹੀਂ ਚੱਕਿਆ ਜਾ ਰਿਹਾ ਕੂੜੇ ਦਾ ਕੋਈ ਵੀ ਢੇਰ ਨਗਰ ਕੌਂਸਲ ਵੱਲੋਂ। ਗੱਲਬਾਤ ਕਰ ਦੇਣਾ ਹੈ ਉਹਨਾਂ ਦਾ ਇਸ ਮੌਕੇ ਤੇ।
ਸਰ, ਕੋਸ਼ਿਸ਼ ਤਾਂ ਇਹੀ ਕਰ ਰਹੇ ਹਾਂ ਕਿ ਜਲਦ ਤੋਂ ਜਲਦ ਆਪਾਂ ਇਹਨੂੰ ਮਸਲੇ ਨੂੰ ਸੋਰਟ ਆਊਟ ਕਰ ਸਕੀਏ, ਕਿਉਂਕਿ ਜਿਹੜੀ ਪਹਿਲਾਂ ਇੰਨੇ ਸਾਲਾਂ ਤੋਂ ਡੰਪ ਬਣਿਆ ਸੀ ਜਾਮਪੁਰ ਰੋਡ 'ਤੇ, ਉਹਦਾ ਕੋਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਸੀਗਾ ਔਰ ਪਿੰਡ ਦੇ ਪੰਚਾਇਤ ਵਾਲੇ ਇਹ ਕਹਿ ਰਹੇ ਆ ਕਿ ਇੱਥੇ ਸਾਡਾ ਅਸੀਂ ਸਟੇਅ ਲਈ ਹੋਈ ਆ, ਤੁਸੀਂ ਇੱਥੇ ਕੂੜਾ ਨਹੀਂ ਸੁੱਟ ਸਕਦੇ, ਕਿਉਂਕਿ ਪਹਿਲਾਂ ਇੰਨੇ ਟਾਈਮ ਦਾ ਕੂੜਾ ਪਿਆ ਸੀ। ਉਹਨੂੰ ਅਸੀਂ ਹਾਲ ਹੀ ਵਿੱਚ ਦਸੰਬਰ ਮੰਥ ਦੇ ਵਿੱਚ ਰੈਮੀਡੀਏਸ਼ਨ ਦਾ ਕੰਮ ਹੰਡਰਡ ਪਰਸੈਂਟ ਕੰਪਲੀਟ ਕਰਵਾਇਆ ਹੈ ਅਤੇ ਉਹ ਹੰਡਰਡ ਪਰਸੈਂਟ ਕੰਪਲੀਟ ਹੋਣ ਤੋਂ ਬਾਅਦ ਕਹਿੰਦੇ ਅਸੀਂ ਹੁਣ ਆਪਣੇ ਇੱਥੇ ਕੂੜਾ ਨਹੀਂ ਸੁੱਟਣ ਦੇਣਾ, ਜਦੋਂ ਕਿ ਮੇਰੇ ਹਿਸਾਬ ਨਾਲ ਸ਼ਾਇਦ ਇਹ ਜਗ੍ਹਾ ਜਿਹੜੀ ਹੈ ਨਗਰ ਕੌਂਸਲ ਦੇ ਨਾਮ 'ਤੇ ਆ, ਪਰ ਉਹ ਕਹਿੰਦੇ ਕਿ ਸਾਡੀ ਪਿੰਡ ਦੀ ਆ ਜ਼ਮੀਨ ਇਹ, ਅਸੀਂ ਇੱਥੇ ਕੂੜਾ ਨਹੀਂ ਸੁੱਟਣਾ। ਸਰ, ਹੁਣ ਕੱਲ੍ਹ ਵੀ ਅਸੀਂ ਐਸ ਐਚ ਓ ਸਾਹਿਬ ਕੋਲ ਗਏ ਸੀਗੇ ਮੁੱਲਾਂਪੁਰ, ਉਹਨਾਂ ਨੇ ਤਾਂ ਅੱਜ ਸਾਨੂੰ ਬੁਲਾਇਆ ਹੈ ਬਾਰਾਂ ਵਜੇ। ਹੁਣ ਦੇਖੋ, ਅਸੀਂ ਬਾਰਾਂ ਵਜੇ ਜਾਵਾਂਗੇ, ਉਸ ਤੋਂ ਬਾਅਦ ਦੇਖਦੇ ਹਾਂ ਕੀ ਹੁੰਦਾ। ਅੱਜ ਹੋ ਜਾਵੇ ਤਾਂ ਸਭ ਤੋਂ ਬੈਸਟ ਹੈ, ਕਿਉਂਕਿ ਸ਼ਹਿਰ ਦੇ ਵਿੱਚ ਗੰਦਗੀ ਕਰਕੇ ਬਿਮਾਰੀ ਵੀ ਫੈਲਣ ਦਾ ਡਰ ਆ। ਇਸ ਲਈ ਮੈਂ ਤਾਂ ਆਪ ਖੁਦ ਚਾਹੁੰਦੀ ਹਾਂ ਕਿ ਜਲਦ ਤੋਂ ਜਲਦ ਇਹ ਮਸਲਾ ਸੋਰਟ ਆਊਟ ਹੋਵੇ ਅਤੇ ਅਸੀਂ ਸ਼ਹਿਰ ਨੂੰ ਸਿਹਤ ਵਾਲਾ ਸਾਫ਼ ਸੁਥਰਾ ਬਣਾ ਸਕੀਏ। ਹਾਂਜੀ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਆਪਣੇ EMPLOYEES ਨੂੰ ਵੀ ਲੈਟਰਸ ਕੱਢੀਆਂ ਆ ਅਤੇ ਬਾਕੀ ਸ਼ਹਿਰ ਵਾਸੀਆਂ ਨੂੰ ਵੀ ਮੇਰੇ ਵੱਲੋਂ ਇਹੀ ਅਪੀਲ ਆ ਕਿ ਵੱਧ ਤੋਂ ਵੱਧ ਜੇਕਰ ਕੂੜਾ ਚੱਕਣ ਵਾਲੇ ਜਿਹੜੇ ਆਉਂਦੇ ਆ ਸਾਡੇ EMPLOYEES, ਤੁਸੀਂ ਉਹਨਾਂ ਨੂੰ ਕੂੜਾ ਸੈਗਰੀਗੇਟ ਕਰਕੇ ਦਿਓ। ਗਿੱਲਾ ਕੂੜਾ ਜਿੱਦਾਂ ਸਬਜ਼ੀਆਂ ਦੇ ਛਿਲਕੇ, ਫਲਾਂ ਫਲਾਂ ਦੇ ਛਿਲਕੇ ਹੋ ਗਏ, ਬਚੀ ਹੋਈ ਸਬਜ਼ੀਆਂ, ਕੁਝ ਵੀ ਵੇਸਟ ਆ, ਉਹਨੂੰ ਆਪਾਂ ਗਿੱਲੇ ਕੂੜੇ ਦੇ ਵਿੱਚ ਲੈ ਕੇ ਆਉਂਦੇ, ਜਿਹੜੇ ਕਿ ਨਗਰ ਕੌਂਸਲ ਦੇ ਐਮ ਆਰ ਐਫ ਦੇ ਪਿਟਸ ਬਣੇ ਹੋਏ ਆ, ਅਤੇ ਉਹਨਾਂ ਦੇ ਵਿੱਚ ਆਪਾਂ ਉਹਨਾਂ ਨੂੰ ਪਾ ਕੇ ਸਿਕਸਟੀ ਜਾਂ ਨਾਈਨਟੀ ਡੇਜ਼ ਦਾ ਪ੍ਰੋਸੈਸ ਹੁੰਦਾ, ਜਿਹਦੇ ਤੋਂ ਆਪਾਂ ਕੰਪੋਸਟ, ਜੈਵਿਕ ਖਾਦ ਬਣਾ ਸਕਦੇ ਹਾਂ। ਉਹ ਇੱਕਦਮ ਮੇਨਟੇਨ ਹੋ ਜਾਏਗੀ। ਜੇਕਰ ਲਿਫਾਫੇ ਅਲੱਗ ਲੈਣ, ਪਲਾਸਟਿਕ ਵੇਸਟ ਅਲੱਗ ਲੈਣ, ਤਾਂ ਉਹਦੇ ਉਹਦੇ ਨਾਲ ਪਲਾਸਟਿਕ ਦੀਆਂ ਬੇਲਸ ਤਿਆਰ ਹੋ ਜਾਂਦੀਆਂ, ਐਮ ਆਰ ਐਫ 'ਤੇ ਸਾਡੇ ਬੇਲਿੰਗ ਮਸ਼ੀਨ ਲੱਗੀ ਹੋਈ ਹੈ। ਅਤੇ ਮੈਂ ਬਾਕੀ ਸ਼ਹਿਰ ਵਾਸੀਆਂ ਨੂੰ ਵੀ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਜਿਹੜੇ ਵੀ ਸਾਡੇ ਸਫਾਈ ਸੇਵਕ ਆਉਂਦੇ ਆ, ਉਹਨਾਂ ਨੂੰ ਡਰਾਈ ਅਤੇ ਵੈਟ ਵੇਸਟ ਅਲੱਗ ਅਲੱਗ ਦਿਓ।
ਜੇਕਰ ਦੇਖਿਆ ਜਾਵੇ ਤਾਂ ਸਫਾਈ
ਇਹਨਾਂ ਨੂੰ ਵੀ ਅਸੀਂ ਵਾਰ-ਵਾਰ ਲੈਟਰਸ ਕੱਢ ਰਹੇ ਹਾਂ। ਮੈਂ ਜਦੋਂ ਦੀ ਆਈ ਹਾਂ, ਮੈਨੂੰ ਲੱਗਦਾ ਸ਼ਾਇਦ ਮੈਂ ਤਿੰਨ ਤੋਂ ਚਾਰ ਵਾਰੀ ਇਹਨਾਂ ਨੂੰ ਲੈਟਰਸ ਵੀ ਕੱਢ ਚੁੱਕੀ ਹਾਂ ਔਰ ਜ਼ੁਬਾਨੀ ਤੌਰ 'ਤੇ ਵੀ ਬਹੁਤ ਵਾਰੀ ਕਹਿ ਚੁੱਕੀ ਹਾਂ ਕਿ ਤੁਸੀਂ ਸੈਗਰੀਗੇਸ਼ਨ ਵੱਲ ਜ਼ਿਆਦਾ ਧਿਆਨ ਦਿਓ, ਪਰ ਫਿਰ ਵੀ ਪਤਾ ਨਹੀਂ ਸ਼ਾਇਦ ਸਾਡੇ EMPLOYEES 'ਚ ਕਮੀ ਆ ਜਾਂ ਸ਼ਹਿਰ ਵਾਸੀ 'ਚ, ਪਰ ਮੇਰੀ ਆਪਣੇ EMPLOYEES ਨੂੰ ਵੀ।
ਜਿੰਨਾ ਵੱਧ ਤੋਂ ਵੱਧ ਕੂੜਾ ਗਿੱਲਾ ਸੁੱਕਾ ਅਲੱਗ ਅਲੱਗ ਦੇਣਗੇ, ਉਨੇ ਸ਼ਹਿਰ 'ਚ ਗੰਦਗੀ ਦੇ ਢੇਰ ਘੱਟ ਲੱਗਣਗੇ।
ਜੇਕਰ ਤੁਹਾਡੇ
ਉਹਨਾਂ ਵਿਰੁੱਧ ਸਰ ਫਿਰ ਉਹ ਮੌਕੇ 'ਤੇ ਚੈਕਿੰਗ ਕਰਾਂਗੇ। ਵੈਸੇ ਤਾਂ ਇੱਕ ਜਣੇ ਦੀ ਅਸੀਂ ਫਾਈਨ ਵੀ ਇੱਕ ਸਫਾਈ ਸੇਵਕ ਨੂੰ ਕੀਤਾ ਸੀਗਾ ਥੋੜ੍ਹੇ ਦਿਨ ਪਹਿਲਾਂ, ਉਹਦਾ ਮਿਕਸ ਵੇਸਟ ਸੀਗਾ, ਪਰ ਬਾਕੀਆਂ ਨੂੰ ਵੀ ਮੈਂ ਇਹ ਹਦਾਇਤ ਕੀਤੀ ਸੀ ਕਿ ਜੇਕਰ ਬਾਕੀਆਂ ਦਾ ਵੀ ਇਸ ਤਰ੍ਹਾਂ ਹੀ ਮਿਕਸ ਵੇਸਟ ਆਉਂਦਾ ਰਿਹਾ ਤਾਂ ਉਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਏਗੀ। ਪਰ ਹੁਣ ਡੰਪ ਸਾਈਟ ਦਾ ਇਸ਼ੂ ਹੋਣ ਕਰਕੇ ਕੂੜਾ ਆ ਨਹੀਂ ਰਿਹਾ, ਹਜੇ EMPLOYEES ਵੀ ਨਹੀਂ ਜਾ ਰਹੇ, ਕਿਉਂਕਿ ਪਹਿਲਾਂ ਹੀ ਸ਼ਹਿਰ ਦੇ ਵਿੱਚ ਸੈਕੰਡਰੀ ਪੁਆਇੰਟ ਜਿਹੜੇ ਕਾਫੀ ਭਰ ਚੁੱਕੇ ਆ। ਪਰ ਮੈਂ ਸੈਕੰਡਰੀ ਪੁਆਇੰਟ 'ਤੇ ਵੀ ਉਹਨਾਂ ਨੂੰ ਭੇਜ ਕੇ ਇਹੀ ਕਹਿੰਦੀ ਹੁੰਦੀ ਕਿ ਤੁਸੀਂ ਉਹਨਾਂ ਵਿੱਚੋਂ ਗਿੱਲਾ ਕੂੜਾ ਜਿਹੜਾ ਉਹਨੂੰ ਅਲੱਗ ਕਰੋ ਅਤੇ ਜਿਹੜਾ ਸੁੱਕਾ ਆ ਉਹਦੇ ਵਿੱਚੋਂ ਪਲਾਸਟਿਕ ਵੇਸਟ ਆ ਉਹਨੂੰ ਅਲੱਗ ਕਰੋ।
ਸਰ, ਅੱਜ ਨਗਰ ਕੌਂਸਲ ਦੇ ਅਧਿਕਾਰੀ ਤੇ ਜੰਗਪੁਰ ਪਿੰਡ ਦੀ ਸਮੁੱਚੀ ਗ੍ਰਾਮ ਪੰਚਾਇਤ ਸਰਪੰਚ ਸਮੇਤ ਮਿਲੇ ਤੇ ਉਹਨਾਂ ਦਾ ਜਿਹੜਾ ਅ, ਕੂੜਾ ਸੁੱਟਣ ਦੀ ਜ- ਅ, ਜਗ੍ਹਾ ਨੂੰ ਲੈ ਕੇ ਰੇੜਕਾ ਚੱਲ ਰਿਹਾ ਸੀ, ਕਿਸ ਤਰ੍ਹਾਂ ਕੋਈ ਨਿਬੜਦੀ ਹੋਈ ਸਰ ਗੱਲ ਜੀ ਅੱਜ?
ਇੱਥੇ ਅ, ਸਾਡੇ ਕੋਲ ਕੰਪਲੇਂਟ ਆਈ ਸੀ ਰਿਗਾਰਡਿੰਗ ਵੀ ਜਿਹੜੀ ਕਮੇਟੀ ਆ, ਉਹ ਇੱਥੇ ਜ਼ਮੀਨ ਹੈਗੀ ਜਿਹੜੀ ਜੰਗਪੁਰ ਦੇ ਨੇੜੇ, ਉੱਥੇ ਉਹ ਆਪਣਾ ਕੂੜਾ ਡੰਪ ਕਰਦੀ ਸੀਗੀ ਤੇ ਹੁਣ ਜਿਹੜਾ ਉੱਥੇ ਉਹਨਾਂ ਦੇ ਜੰਗਪੁਰ ਦੀ ਪੰਚਾਇਤ ਆ ਗਈ, ਉਹ ਉਹਨਾਂ ਨੇ ਉਹਨੂੰ ਕੂੜਾ ਡੰਪ ਕਰਨ ਤੋਂ ਰੋਕਿਆ ਹੈਗਾ। ਬੇਸਿਕਲੀ ਇਹ ਜੰਗਪੁਰ ਪਿੰਡ ਦੀ ਪੰਚਾਇਤ ਹੈ ਜਿਹੜੀ, ਉਹ ਆਪਣੀ ਇਹਨੂੰ ਕਲੇਮ ਕਰ ਰਹੀ ਆ ਤੇ ਜਿਹੜੀ ਕਮੇਟੀ ਹੈਗੀ ਉਹ ਕਹਿੰਦੇ ਵੀ ਸਾਡਾ ਇੰਤਕਾਲ ਹੋਇਆ ਹੋਇਆ। ਤੇ ਅੱਜ ਇਹ ਦੋਨੇ ਤਰ੍ਹਾਂ ਸਾਡੇ ਕੋਲ ਆਏ ਸੀਗੇ। ਅਸੀਂ ਇਹਨੂੰ ਐਮੀਕੇਬਲੀ ਰਿਜ਼ੋਲਵ ਕਰਨ ਦੀ ਬਹੁਤ ਮਤਲਬ ਕੋਸ਼ਿਸ਼ ਕੀਤੀ ਹੈ ਤੇ ਕਾਫੀ ਨੇੜੇ ਪਹੁੰਚ ਗਏ ਅਸੀਂ। ਹੁਣ ਦੋਨੇ ਤਰ੍ਹਾਂ ਸਾਡੇ ਕੋਲੋਂ ਇੱਕ ਟਾਈਮ ਲੈ ਕੇ ਗਏ ਨੇ ਕੱਲ੍ਹ ਤੱਕ ਦਾ, ਤੇ ਕੱਲ੍ਹ ਨੂੰ ਜਿਹੜਾ ਸਾਨੂੰ ਇਹ ਆਪਣਾ ਫਾਈਨਲ ਡਿਸੀਜਨ ਦੱਸਣਗੀਆਂ ਤੇ ਅਸੀਂ ਮੋਸਟ ਪ੍ਰੋਬਬਲੀ ਕੱਲ੍ਹ ਨਿਬੜ ਜੂਗਾ ਕੰਮ।
ਅ, ਸਰ, ਕਾਗਜ਼ੀ ਪੱਤਰੀ ਦੋਨੇ ਤਰ੍ਹਾਂ ਅ, ਆਪਣਾ ਸਹੀ ਹੈ ਕਿ ਜਾਂ ਇੱਕ?
ਹਾਂ, ਉਹ ਦੋਨਾਂ ਕੋਲੇ ਆਪਣਾ ਆਪਣਾ ਕਲੇਮ ਹੈਗਾ ਜੀ, ਅਸੀਂ ਉਹ ਵੈਰੀਫਾਈ ਕਰ ਰਹੇ ਹਾਂ। ਇਹ ਜਿਹੜਾ ਕੇਸ ਹੈਗੇ Honourable Punjab and Haryana High Court ਦੇ ਵਿੱਚ ਵੀ ਉਹਨਾਂ ਦੇ ਉੱਥੇ ਵੀ ਚੱਲ ਰਿਹਾ ਹੈਗਾ ਜੀ ਇਹ। ਅ, ਅਸੀਂ ਇਹਨੂੰ ਜਿਹੜਾ ਡਿਊਲੀ ਚੈੱਕ ਕਰ ਰਹੇ ਹਾਂ।
ਠੀਕ ਹੈ ਸਰ, ਠੀਕ ਹੈ ਜੀ, ਧੰਨਵਾਦ।
ਦੁਬਾਰੇ ਕਰ ਬਾਕੀ।
ਸਰਪੰਚ ਸਾਹਿਬ, ਅੱਜ ਅ, ਪੁਲਿਸ ਮੁਲਾਜ਼ਮਾਂ ਤੁਹਾਨੂੰ ਬੁਲਾਇਆ ਗਿਆ ਸੀਗਾ, ਪੂਰੀ ਪੰਚਾਇਤ ਦਾ ਵਫਦ ਮਿਲਿਆ ਤੇ ਕਿਸ ਮਕਸਦ ਨੂੰ ਲੈ ਕੇ ਮਿਲੇ ਸੀ ਜੀ ਅੱਜ?
ਸਾਡੀ ਜੀ ਪੰਚਾਇਤ ਦੀ ਚਾਰ ਕਿੱਲੇ ਤੇਰਾਂ ਮਰਲੇ ਜਗ੍ਹਾ, ਜਿਸ ਦਾ ਕਿ ਮੁਸ਼ਤਰਕਾ ਮਾਲਕਨ ਦੇ ਹੱਕ ਵਿੱਚ ਦੋ ਹਜ਼ਾਰ ਬਾਰਾਂ ਵਿੱਚ ਸਟੇ ਮਿਲਿਆ ਹੋਇਆ। ਉਸ ਤੇ ਨਗਰ ਕੌਂਸਲਰ ਮੁ- ਕੌਂਸਲ ਮੁੱਲਾਂਪੁਰ ਨਗਰ ਕੌਂਸਲ ਮੁੱਲਾਂਪੁਰ ਤੇ ਆਪ ਦਾ ਕੂੜਾ ਕਰਕਟ ਸਿੱਟ ਗਿਆ, ਜਿਸ ਨੂੰ ਕਿ ਸਾਡੇ ਹੱਕ ਸਟੇ ਮਿਲਿਆ ਕਰਕੇ ਅਸੀਂ ਰੋਕਿਆ। ਉਹ ਜਿੰਨਾ ਸਾਰਾ ਮਸਲਾ ਸੀ, ਅਸੀਂ ਐਸਐਚਓ ਥਾਣਾ ਦਾਖਾ ਦੇ ਧਿਆਨ ਵਿੱਚ ਲਿਆ ਤਾਂ ਜੋ ਸਾਡਾ ਰਿਕਾਰਡ ਸੀਗਾ ਉਹਨਾਂ ਦੇ ਸਾਹਮਣੇ ਪੇਸ਼ ਕਰ ਦਿੱਤਾ।
ਜੀ, ਤੇ ਜਿਹੜੀ ਸਟੇ ਆ ਜੀ, ਉਹ ਤੁਹਾਡੇ ਹੱਕ ਚ ਆਈ ਹੋਈ ਵੀ ਜੀ?
ਮੁਸ਼ਤਰਕਾ ਮਾਲਕਨ ਦੇ ਹੱਕ ਚ ਆ ਜੀ।
ਠੀਕ ਹੈ ਜੀ, ਤੇ ਜਿਹੜੀ ਨਗਰ ਕੌਂਸਲ ਦੇ ਅਧਿਕਾਰੀ ਆ, ਉਹ ਕੀ ਅ, ਉਹਨਾਂ ਕੋਲ ਰਿਕੁਐਸਟ ਕੀਤਾ ਜੀ ਕੁਛ ਜੀ ਅੱਜ?
ਪਹਿਲਾਂ ਜੀ ਰਿਕੁਐਸਟ ਦੇ ਆਧਾਰ ਤੇ ਪਹਿਲਾਂ ਫੋਰਸ ਇਹਨਾਂ ਨੂੰ, ਜੋ ਤੇਲੂ ਰਾਮ ਜੀ ਪ੍ਰਧਾਨ ਸੀਗੇ, ਤੇਲੂ ਰਾਮ ਬਾਂਸਲ, ਉਹਨਾਂ ਨੂੰ ਉਹ ਕੂੜਾ ਕਰਕਟ ਤੋਂ ਰੋ- ਰਾਹ ਰੋਡ ਦੇ ਉੱਤੇ ਸਿੱਟਿਆ ਸੀ, ਉਹ ਰੋਕਦੇ ਸੀਗੇ ਵੀ ਏਅਰ ਫੋਰਸ ਵਾਲੇ।
ਜੀ ਜੀ।
ਉਹਨਾਂ ਦੇ ਖਾਤਰ ਇਹਨਾਂ ਨੇ ਸਾਤੋਂ ਕੁਛ ਸਮਾਂ ਮੰਗਿਆ ਸੀਗਾ ਵੀ ਅਸੀਂ ਕੂੜਾ ਸਿੱਟ ਲੈਣ ਤੋਂ ਸਾਨੂੰ, ਅਸੀਂ ਤੁਹਾਡਾ ਪੱਧਰ ਕਰਕੇ ਦੇ ਦਾਂਗੇ, ਪਰ ਇਹ ਇਹਨਾਂ ਨੇ ਕੋਈ ਆਪਦਾ ਹੱਲ ਕੀਤਾ ਨਹੀਂ। ਫਿਰ ਅਸੀਂ ਪੰਚਾਇਤ ਦੇ ਹੱਕ ਸੀਗੀ ਸਟੇ ਹੋਈ, ਅਸੀਂ ਉਹਨੂੰ ਕੂੜਾ ਕਰਕਟ ਤੋਂ ਰੋਕ ਦਿੱਤਾ।
ਠੀਕ ਹੈ ਜੀ। ਹੁਣ ਕੋਈ ਸਮਾਂ ਤਾਂ ਨਹੀਂ ਦਿੱਤਾ ਗਿਆ ਪ- ਆਪਣੇ ਨਗਰ ਕੌਂਸਲ ਨੂੰ ਅੱਜ ਜੀ?
ਹਜੇ ਕੁਛ ਨਹੀਂ ਦਿੱਤਾ ਗਿਆ ਜੀ। ਅਸੀਂ ਪਿੰਡ ਦੇ ਜੇ ਸਮਾਂ ਵੀ ਦੇਣਾ ਹੋਇਆ, ਅਸੀਂ ਪਿੰਡ ਦੇ ਸਾਰੇ ਮੋਹਤਬਾਰ ਸੱਜਣਾਂ ਨਾਲ, ਜੰਗਪੁਰ ਦੇ ਜਿਹਨੇ ਮੁਸ਼ਤਰਕਾ ਮਾਲਕ ਨਾਲ, ਉਹਨਾਂ ਨਾਲ ਸਲਾਹ ਕਰਾਂਗੇ। ਜੋ ਫੈਸਲਾ ਹੋਊਗਾ ਪਿੰਡ ਦਾ, ਫਿਰ ਐਸਐਚਓ ਸਾਹਿਬ ਨੂੰ ਦੱਸ ਦਿੱਤਾ।
ਠੀਕ ਹੈ ਜੀ, ਧੰਨਵਾਦ।